akaltakhatsahib ਦੀ ਜਿਹੜੀ ਮਾਣ ਮਰਿਆਦਾ ਆ, akaltakhatsahib ਦਾ ਜਿਹੜਾ ਰੁਤਬਾ ਆ, ਜਿਹੜੀ ਉਹਦੀ ਕ੍ਰੈਡੀਬਿਲਟੀ ਆ, ਉਹਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਭਰੋਸੇਯੋਗਤਾ ਉਸ ਸੰਸਥਾ ਦੀ ਖਤਮ ਕੀਤੀ ਜਾ ਸਕੇ। ਸਿੱਖਾਂ ਕੋਲ ਇੱਕੋ ਇੱਕ ਰਸਤਾ ਆ ਕਿ ਨੌਜਵਾਨ ਇਸ ਸਾਰੇ ਮਸਲੇ ਨੂੰ ਸਮਝ ਕੇ ਨਵੇਂ ਸਿਰੇ ਤੋਂ ਜਥੇਬੰਦ ਹੋ ਕੇ ਜਿਹੜੀ ਸਿੱਖ ਆਪ ਦੀ ਸਿਆਸਤ ਆ ਜਿਹੜੀ ਉਹਨੂੰ ਮੁੜ ਖੜੀ ਕਰਨ।
ਜਥੇਦਾਰ ਸਾਹਿਬਾਨਾਂ ਦੇ ਘਟਨਾਕ੍ਰਮ ਤੇ ਆਪਣੇ ਵਿਚਾਰ ਰੱਖਦਿਆਂ ਵਿਦਿਆਰਥੀ ਜਥੇਬੰਦੀ ਸੱਥ ਨੇ ਸਿੱਖ ਨੌਜਵਾਨਾਂ ਨੂੰ ਜਥੇਬੰਦ ਹੋਣ ਦੀ ਅਪੀਲ ਕੀਤੀ ਹੈ।
ਸ਼੍ਰੀ akaltakhatsahib ਦੀ ਜਿਹੜੀ ਹੋਂਦ ਆ, ਜਿਹੜੀ ਉਹਦੀ ਪ੍ਰਭੂ ਸੱਤਾ ਸੰਪੰਨ ਆਜ਼ਾਦ ਹੋਂਦ ਆ, ਉਹ ਸਿੱਖਾਂ ਦੀ ਆਜ਼ਾਦੀ ਦਾ ਪ੍ਰਤੀਕ ਆ ਕਿ ਉਹ ਇੱਕ ਤਖਤ ਆ ਜਿਹਦੇ ਕੋਲ ਸਾਰੀਆਂ ਆਪਦੀਆਂ ਤਾਕਤਾਂ ਨੇ, ਸਿੱਖ ਜਿਹਦੇ ਛਤਰ ਛਾਇਆ ਦੇ ਹੇਠ ਇਕੱਠੇ ਹੋ ਸਕਦੇ ਆ। ਤੇ ਭਾਰਤੀ ਸਟੇਟ ਨੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਜਿਹੜੇ ਇਹਨਾਂ ਦੇ ਬੰਦੇ ਆਪਾਂ ਪਾਲਤੂ ਕਹਿ ਸਕਦੇ ਆ, ਇਹਨਾਂ ਦੇ ਰਾਹੀਂ ਤਖਤ ਦਾ ਸਾਰਾ ਪ੍ਰਬੰਧ ਆਪਦੇ ਕੰਟਰੋਲ 'ਚ ਰੱਖਿਆ ਤਾਂ ਜੋ ਕੋਈ ਉੱਥੋਂ ਅਜਿਹੀ ਕੌਲ, ਅਜਿਹੇ ਸੰਘਰਸ਼ ਨੂੰ ਨਾ ਵਿੱਢਿਆ ਜਾ ਸਕੇ ਜਿਹਦੇ ਨਾਲ ਪੰਥ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਹੋ ਸਕੇ।
ਉਹਨਾਂ ਕਿਹਾ ਕਿ ਸ਼੍ਰੀ ਹਰਗੋਬਿੰਦ ਮਹਾਰਾਜ ਵੱਲੋਂ ਸਾਜਿਆ ਅਕਾਲ ਤਖਤ ਆਜ਼ਾਦ ਹੋਂਦ ਹਸਤੀ ਰੱਖਣ ਵਾਲਾ ਸਿੱਖ ਪਾਤਸ਼ਾਹੀ ਦਾ ਸਾਕਾਰ ਰੂਪ ਹੈ, ਜੋ ਕਿ ਅਕਾਲ ਪੁਰਖ ਤੋਂ ਬਿਨਾਂ ਕਿਸੇ ਵੀ ਦੁਨਿਆਵੀ ਹਕੂਮਤ ਦੀ ਅਧੀਨਗੀ ਨਹੀਂ ਕਬੂਲਦਾ ਅਤੇ ਸਿੱਖਾਂ ਦੀ ਆਜ਼ਾਦੀ ਦਾ ਐਲਾਨ ਹੈ। ਪਰ ਸਮੇਂ ਦੀਆਂ ਹਕੂਮਤਾਂ ਸਦਾ ਅਕਾਲ ਤਖਤ ਦੀ ਆਜ਼ਾਦ ਹੋਂਦ ਤੇ ਸਿੱਖਾਂ ਦੀ ਨਿਆਰੀ ਹਸਤੀ ਨੂੰ ਖਤਮ ਕਰਨ ਦਾ ਇਰਾਦਾ ਰੱਖਦੀਆਂ ਆਈਆਂ ਹਨ। ਪਿਛਲੇ ਦਿਨਾਂ ਵਿੱਚ akaltakhatsahib ਅਤੇ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਅਹੁਦਿਆਂ ਤੋਂ ਹਟਾਉਣ ਤੋਂ ਬਾਅਦ akaltakhatsahib ਦੀ ਆਜ਼ਾਦ ਹੋਂਦ ਦਾ ਸਵਾਲ ਦੁਬਾਰਾ ਸਾਹਮਣੇ ਆ ਗਿਆ ਹੈ। ਸਿੱਧੇ ਤੌਰ ਤੇ ਭਾਵੇਂ ਇਹ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਕੀਤਾ ਗਿਆ, ਪਰ ਅਸਲ ਵਿੱਚ ਸੰਗਤ ਜਾਣੂ ਹੈ ਕਿ ਇਹ ਫੈਸਲਾ ਬਾਦਲ ਦਲ ਦੀ ਲੋੜ ਅਤੇ ਸ਼੍ਰੋਮਣੀ ਕਮੇਟੀ ਉੱਪਰ ਕਬਜ਼ੇ ਵਿੱਚੋਂ ਨਿਕਲਿਆ ਹੈ। ਪਰ ਇਸ ਫੈਸਲੇ ਨੂੰ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਦਲ ਦਲ ਤੱਕ ਸੰਘੇੜ ਕੇ ਨਹੀਂ ਦੇਖਿਆ ਜਾ ਸਕਦਾ। ਬਾਦਲ ਦਲ ਅਸਲ ਵਿੱਚ ਭਾਰਤੀ ਹਕੂਮਤ ਵੱਲੋਂ ਸਿੱਖਾਂ ਨੂੰ ਦਵੇਲ ਬਣਾ ਕੇ ਰੱਖਣ ਲਈ ਵਰਤੀ ਜਾ ਰਹੀ ਇੱਕ ਰਾਜਸੀ ਜਮਾਤ ਹੈ, ਜਿਸ ਰਾਹੀਂ ਭਾਰਤੀ ਹਕੂਮਤ ਸਿੱਖ ਸੰਸਥਾਵਾਂ ਉੱਤੇ ਲੰਮੇ ਸਮੇਂ ਤੋਂ ਨਿਯੰਤਰਣ ਕਰ ਰਹੀ ਹੈ। ਦੂਜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕੋਈ ਆਜ਼ਾਦ ਸੰਸਥਾ ਨਹੀਂ ਹੈ। ਇਹ ਭਾਰਤੀ ਹਕੂਮਤ ਦੁਆਰਾ ਬਣਾਏ ਗਏ ਕਾਨੂੰਨ ਤੇ ਭਾਰਤੀ ਹਕੂਮਤ ਦੀ ਗੁਲਾਮੀ ਅਧੀਨ ਚੱਲਣ ਵਾਲੀ ਸੰਸਥਾ ਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣਾ ਜਾਂ ਨਾ ਕਰਵਾਉਣਾ ਮੁਕੰਮਲ ਤੌਰ ਤੇ ਭਾਰਤੀ ਹਕੂਮਤ ਦੀ ਮਰਜ਼ੀ ਹੈ। ਸਿੱਖ ਸੰਗਤਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਇਸ ਸਮੱਸਿਆ ਦਾ ਹੱਲ ਸ਼੍ਰੋਮਣੀ ਕਮੇਟੀ ਉੱਪਰ ਬਾਦਲ ਦਲ ਤੋਂ ਇਲਾਵਾ ਕਿਸੇ ਹੋਰ ਧਿਰ ਦਾ ਕਾਬਜ਼ ਹੋਣਾ ਜਾਂ ਅਕਾਲੀ ਦਲ ਦੀ ਸੁਰਜੀਤੀ ਨਹੀਂ ਹੈ। ਅਸਲ ਵਿੱਚ ਇਹ ਦੋ ਤਖਤਾਂ ਦੀ ਲੜਾਈ ਹੈ। ਆਧੁਨਿਕ ਰਾਜਸੀ ਪ੍ਰਬੰਧ ਵਿੱਚ ਕੋਈ ਵੀ ਰਾਜਸੀ ਦਲ ਪਾਤਸ਼ਾਹੀ ਦਾਅਵੇ ਦਾ ਹੱਕਦਾਰ ਨਹੀਂ ਹੈ। ਇਹ ਰਾਜਸੀ ਦਲ ਮਹਿਜ਼ ਕਿਸੇ ਹਕੂਮਤ ਅਧੀਨ ਸਰਕਾਰ ਬਣਾਉਣ ਜਾਂ ਪ੍ਰਬੰਧ ਕਰਨ ਹਿੱਤ ਹੀ ਹੋਂਦ ਵਿੱਚ ਆਏ ਹਨ। ਪਰ ਅਕਾਲ ਤਖਤ ਅਤੇ ਸਿੱਖਾਂ ਦੀ ਹਸਤੀ ਇਸ ਸਾਰੇ ਪ੍ਰਬੰਧ ਤੋਂ ਉਲਟ ਇੱਕ ਆਜ਼ਾਦ ਹਸਤੀ ਹੈ। ਇਸ ਲਈ ਸਿੱਖਾਂ ਦੀ ਲੜਾਈ ਬੁਨਿਆਦੀ ਰੂਪ ਵਿੱਚ ਰਾਜਸੀ ਆਜ਼ਾਦੀ ਹਾਸਲ ਕਰਨ ਵਿੱਚ ਹੈ।
ਅਜੋਕੇ ਦੌਰ ਅੰਦਰ ਅਕਾਲ ਤਖਤ ਸਾਹਿਬ ਨੂੰ ਭਾਰਤੀ ਹਕੂਮਤ ਵੱਲੋਂ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਕਾਬੂ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ।
ਪਿਛਲੇ ਦਿਨਾਂ ਤੋਂ ਜੋ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਜਾਂ ਪਹਿਲੇ ਜਥੇਦਾਰਾਂ ਨੂੰ ਸੇਵਾ ਮੁਕਤ ਕਰਨ ਦਾ ਜੋ ਚੱਲ ਰਿਹਾ, ਜਿਹੜਾ ਕਿ ਸਾਰੀਆਂ ਸਿੱਖ ਸਭਾ ਦੇ ਵਿੱਚ ਚਰਚਾ ਦਾ ਵਿਸ਼ਾ ਆ, ਉਹਦੇ ਬਾਰੇ ਤੁਹਾਡੇ ਨਾਲ ਹੀ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਜਿੰਨੀਆਂ ਧਿਰਾਂ ਇਸ ਮਸਲੇ ਦੇ ਵਿੱਚ ਇਨਵੋਲਵ ਨੇ, ਚਾਹੇ ਉਹ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਦੀ ਧਿਰ ਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੀ ਧਿਰ ਆ, ਚਾਹੇ ਉਹਦੇ ਵਿੱਚ ਜਿਹੜਾ ਬਾਗੀ ਧੜਾ ਉਹ ਆ ਜਾਂ ਸੰਤ ਸਮਾਜ ਆ, ਟਕਸਾਲ ਆ, ਨਿਹੰਗ ਸਿੰਘ ਜਥੇਬੰਦੀਆਂ, ਇਹ ਜਿੰਨਿਆਂ ਦੀ ਵੀ ਸ਼ਮੂਲੀਅਤ ਆ, ਵੀ ਪਿਛਲੇ ਲੰਮੇ ਸਮੇਂ ਤੋਂ ਮੁੱਖ ਧਾਰਾ ਜਿਹੜੀ ਸਿੱਖਾਂ ਦੀ ਇਹ ਮਹਿਸੂਸ ਕਰਦੀ ਆ ਕਿ ਇਹਨਾਂ ਚੋਂ ਕਿਸੇ ਵੀ ਧਿਰ ਨੇ ਜਿਹੜੀ ਸਿੱਖਾਂ ਦੀ ਸਟਰਗਲ ਆ ਉਹਨੂੰ ਅੱਗੇ ਲਿਜਾਣ ਵਾਸਤੇ ਕੋਈ ਚਾਰਾ ਨਹੀਂ ਕੀਤਾ। ਇਹੀ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਜਿਹਨੇ ਸਤਾਨਵੇਂ ਤੋਂ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਆਪਦੇ ਆਪ ਨੂੰ ਤਬਦੀਲ ਕੀਤਾ, ਉਦੋਂ ਬਾਅਦ ਸਾਰਾ ਤਖਤ ਦਾ ਪ੍ਰਬੰਧ ਇਹਨਾਂ ਦੇ ਹੱਥਾਂ 'ਚ ਹੈ। ਸੋ ਅੱਜ ਜਿੰਨਿਆਂ ਦੀ ਇਹਨਾਂ ਬੰਦਿਆਂ ਦੀ ਲੜਾਈ ਆ, ਉਹ ਨੇ ਜਿਨ੍ਹਾਂ ਨੇ ਦਿੱਲੀ ਦੀ ਗੁਲਾਮੀ ਨੂੰ ਆਤਮਸਾਤ ਕੀਤਾ ਆ। ਸੋ ਇਹਨਾਂ ਦਾ ਆਪਸੀ ਟਸਲ ਆ, ਜਿਹਦੇ ਵਿੱਚ ਸਿੱਖਾਂ ਵਾਸਤੇ ਕੰਸਰਨਿੰਗ ਪੁਆਇੰਟ ਆ ਉਹ ਇਹ ਆ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਆ, ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਆ, ਜਿਹੜੀ ਉਹਦੀ ਕ੍ਰੈਡੀਬਿਲਟੀ ਆ, ਉਹਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਭਰੋਸੇਯੋਗਤਾ ਉਸ ਸੰਸਥਾ ਦੀ ਖਤਮ ਕੀਤੀ ਜਾ ਸਕੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੋਂਦ ਆ, ਜਿਹੜੀ ਉਹਦੀ ਪ੍ਰਭੂ ਸੱਤਾ ਸੰਪੰਨ ਆਜ਼ਾਦ ਹੋਂਦ ਆ, ਉਹ ਸਿੱਖਾਂ ਦੀ ਆਜ਼ਾਦੀ ਦਾ ਪ੍ਰਤੀਕ ਆ ਕਿ ਉਹ ਇੱਕ ਤਖਤ ਆ ਜਿਹਦੇ ਕੋਲ ਸਾਰੀਆਂ ਆਪਣੀਆਂ ਤਾਕਤਾਂ ਨੇ, ਸਿੱਖ ਜਿਹਦੇ ਛਤਰ ਛਾਇਆ ਦੇ ਹੇਠ ਇਕੱਠੇ ਹੋ ਸਕਦੇ ਆ। ਤੇ ਭਾਰਤੀ ਸਟੇਟ ਨੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਜਿਹੜੇ ਇਹਨਾਂ ਦੇ ਬੰਦੇ ਆਪਾਂ ਪਾਲਤੂ ਕਹਿ ਸਕਦੇ ਆ, ਇਹਨਾਂ ਦੇ ਰਾਹੀਂ ਤਖਤ ਦਾ ਸਾਰਾ ਪ੍ਰਬੰਧ ਆਪਦੇ ਕੰਟਰੋਲ 'ਚ ਰੱਖਿਆ ਤਾਂ ਜੋ ਕੋਈ ਉੱਥੋਂ ਅਜਿਹੀ ਕੌਲ, ਇਹੋ ਜਿਹੇ ਸੰਘਰਸ਼ ਨੂੰ ਨਾ ਵਿੱਢਿਆ ਜਾ ਸਕੇ ਜਿਹਦੇ ਨਾਲ ਪੰਥ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਹੋ ਸਕੇ। ਸੋ ਜਿਹੜਾ ਸਿੱਖਾਂ ਦੇ ਸਾਹਮਣੇ ਸਵਾਲ ਆ ਉਹ ਇਹ ਨਹੀਂ ਆ ਕਿ ਇਹਨਾਂ ਨੇ ਕਿਹਨੂੰ ਲਾਉਣਾ ਹੈ ਤੇ ਕਿਹਨੂੰ ਲਾਹੁਣਾ ਆ। ਸਵਾਲ ਇਹ ਆ ਕਿ ਸਿੱਖਾਂ ਨੇ ਆਪਦੀ ਆਜ਼ਾਦ ਹੋਂਦ ਹਸਤੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਹੇਠ ਕਿਵੇਂ ਬਚਾਉਣੀ ਆ। ਅੱਜ ਜਿਹੜਾ ਸਿੱਖ ਨੌਜਵਾਨਾਂ ਦੇ ਨਾਲ ਅਸੀਂ ਗੱਲ ਕਰਨੀ ਚਾਹਾਂਗੇ ਕਿ ਜਿਹੜਾ ਸਾਡੇ ਸਾਹਮਣੇ ਵੱਡਾ ਕੰਸਰਨਿੰਗ ਫੈਕਟਰ ਆ ਕਿ ਜੋ ਪੰਜਾਬ ਦੇ ਹਾਲਾਤ ਆ, ਜੋ ਸਿੱਖ ਸੰਸਥਾਵਾਂ ਇੱਕ ਤੋਂ ਬਾਅਦ ਦੂਜੀ ਕਿਵੇਂ ਉੱਥੇ ਦਿੱਲੀ ਜਿਹੜਾ ਦਰਬਾਰ ਆ ਉਹ ਆਪਦੇ ਬੰਦੇ ਬਿਠਾ ਰਿਹਾ, ਚਾਹੇ ਪਟਨਾ ਸਾਹਿਬ ਦੇ ਤਖਤ ਦੀ ਗੱਲ ਹੋਵੇ, ਹਜ਼ੂਰ ਸਾਹਿਬ ਦੇ ਤਖਤ ਦੀ ਗੱਲ ਹੋਵੇ, ਵੀ ਲਗਾਤਾਰ ਕੋਸ਼ਿਸ਼ਾਂ ਜਾਰੀ ਆ ਵੀ ਉੱਥੇ ਸਰਕਾਰ ਆਪਦੇ ਬੰਦੇ ਬਿਠਾਵੇ। ਉਦੋਂ ਬਾਅਦ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ 'ਚ ਖੁੱਲ੍ਹ ਕੇ ਦਖਲਅੰਦਾਜ਼ੀ ਜਿਹੜੀ ਆ ਉਹ ਆਰ ਐਸ ਐਸ ਨਾਲ ਸੰਬੰਧਿਤ ਬੰਦਿਆਂ ਨੇ ਕੀਤੀ ਆ ਤੇ ਉਹ ਕਮੇਟੀਆਂ ਜਿਹੜੀਆਂ ਪੰਜਾਬ ਦੀ ਇਸ ਕਮੇਟੀ ਨਾਲੋਂ ਅਲੱਗ ਕੀਤੀਆਂ। ਤੇ ਜਿਹੜੀ ਇਹ ਵੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ, ਵੀ ਇਹਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਿਹੋ ਜਿਹੀਆਂ ਗਤੀਵਿਧੀਆਂ, ਜਿਹੋ ਜਿਹੇ ਫੈਸਲੇ ਲਏ ਗਏ ਆ ਕਿ ਸਿੱਖ ਇਸ ਚੀਜ਼ ਨੂੰ ਸੋਚਣ ਕਿ ਉਹਨਾਂ ਨੇ ਅਗਲੀ ਜਿਹੜੀ ਆਪਦੀ ਰਣਨੀਤੀ ਆ, ਅਗਲੀ ਆਪਦੀ ਰਾਜਨੀਤੀ ਆ, ਉਹ ਕਿਵੇਂ ਘੜਨੀ ਆ। ਸੋ ਜਿਹੜੀ ਸਾਡੀ ਨੌਜਵਾਨਾਂ ਨੂੰ ਅਪੀਲ ਆ ਕਿ ਅੱਜ ਸਾਡੇ ਵਾਸਤੇ ਕੋਈ ਸ਼ਾਰਟਕਟ ਨਹੀਂ ਇਸ ਗੱਲ ਦੇ ਵਿੱਚੋਂ, ਕੋਈ ਸਾਡੇ ਵਾਸਤੇ ਸੌਖਾ ਰਸਤਾ ਹੀ ਕੋਈ ਆਖੀਏ ਕਿ ਕੋਈ ਇੱਥੇ ਚਮਤਕਾਰ ਹੋ ਜੇ ਤੇ ਸਿੱਖ ਰਾਜਨੀਤੀ ਆਪਦੇ ਪੈਰਾਂ ਸਿਰ ਆ ਜੇ, ਉਹ ਨਹੀਂ ਹੈ।
ਸਿੱਖਾਂ ਕੋਲ ਇੱਕੋ ਇੱਕ ਰਸਤਾ ਆ ਕਿ ਨੌਜਵਾਨ ਇਸ ਸਾਰੇ ਮਸਲੇ ਨੂੰ ਸਮਝ ਕੇ ਨਵੇਂ ਸਿਰੇ ਤੋਂ ਜਥੇਬੰਦ ਹੋ ਕੇ ਜਿਹੜੀ ਸਿੱਖ ਆਪ ਦੀ ਸਿਆਸਤ ਆ ਜਿਹੜੀ ਉਹਨੂੰ ਮੁੜ ਖੜੀ ਕਰਨ। ਓਨੇ ਸਮੇਂ ਤੱਕ ਇੱਥੇ ਕੋਈ ਕਿਸੇ ਧਿਰ ਦਾ ਵੀ ਜਥੇਦਾਰ ਲਾ ਦੇਣ, ਕਿਸੇ ਨੂੰ ਹਟਾ ਦੇਣ। ਇਹ ਅੱਜ ਤੋਂ ਨਹੀਂ, ਇਹ ਜਥੇਦਾਰ ਰਣਜੀਤ ਸਿੰਘ ਨੂੰ ਤਖਤ ਤੋਂ ਲਾਹੁਣ ਤੋਂ ਲੈ ਕੇ ਲਗਾਤਾਰ ਸਾਰੇ ਜਥੇਦਾਰਾਂ ਦੇ ਨਾਲ ਇਹੀ ਵਤੀਰਾ ਕੀਤਾ ਗਿਆ, ਜਦੋਂ ਸਾਰੀਆਂ ਧਿਰਾਂ ਚੁੱਪ ਰਹੀਆਂ। ਜੇ ਇਸ ਜਥੇਦਾਰ ਦੀ ਨਿਯੁਕਤੀ ਵੇਲੇ ਵੀ ਅੱਜ ਜਿੰਨੀਆਂ ਧਿਰਾਂ ਰੌਲਾ ਪਾ ਰਹੀਆਂ, ਉਹਨਾਂ ਨੂੰ ਸੱਦ ਕੇ ਉਹਨਾਂ ਕੋਲੋਂ ਵੀ ਦਸਤਾਰ ਬੰਨ੍ਹਾ ਲੈਂਦੇ ਤੇ ਮੈਨੂੰ ਲੱਗਦਾ ਕਿ ਅੱਧਿਆਂ ਤੋਂ ਵੱਧ ਦਾ ਗਿਲਾ ਖਤਮ ਹੋ ਜਾਣਾ ਹੈ। ਸੋ ਇਹਨਾਂ ਨਿਯੁਕਤੀਆਂ, ਇਹਨਾਂ ਸੇਵਾ ਮੁਕਤੀਆਂ ਤੋਂ ਬਾਹਰ ਨਿਕਲ ਕੇ ਸਿੱਖ ਇਹ ਸੋਚਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹੋਂਦ ਹਸਤੀ ਜਿਹੜੀ ਆ, ਆਪਾਂ ਉਹਨੂੰ ਕਿਵੇਂ ਬਚਾ ਕੇ ਰੱਖਣਾ ਆ, ਜਿਹਦੇ ਰਾਹੀਂ ਹੀ ਸਿੱਖਾਂ ਦੀਆਂ ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਸਮੱਸਿਆਵਾਂ ਦਾ ਹੱਲ ਜਿਹੜਾ ਆ ਉਹ ਨਿਕਲ ਸਕਦਾ ਹੈ। ਸੋ ਵਿਦਿਆਰਥੀ ਜਥੇਬੰਦੀ ਸੱਥ ਪੰਜਾਬ ਦੇ ਨੌਜਵਾਨਾਂ ਨੂੰ ਇਹ ਅਪੀਲ ਕਰਦੀ ਆ ਕਿ ਆਪਾਂ ਨਵੇਂ ਸਿਰੇ ਤੋਂ ਲਾਮਬੰਦ ਹੋ ਕੇ, ਜਥੇਬੰਦ ਹੋ ਕੇ ਇਹ ਜਿਹੜੇ ਘੜੰਮ ਚੌਧਰੀ ਆ, ਜਿਹੜੇ ਗੈਰ ਸਿਧਾਂਤਕ ਤਰੀਕੇ ਦੇ ਨਾਲ ਸਾਡੀਆਂ ਸੰਸਥਾਵਾਂ ਤੇ ਕਾਬਜ ਆ, ਵੀ ਆਪਾਂ ਇਹਨਾਂ ਨੂੰ ਪਾਸੇ ਕਰਨ ਵਾਸਤੇ ਆਪਦੀ ਸਿਆਸਤ ਕਿਵੇਂ ਖੜੀ ਕਰਨੀ।